ਪੰਜਾਬ ਸਟੇਟ ਰੋਇੰਗ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ।
ਰੈਡ ਨੰਬਰ ਇੱਕ ਅੱਗੇ ਆ ਰਹੀ ਹੈ ਰੇਸ। ਤਾੜੀਆਂ ਦੇ ਨਾਲ ਫਿਨਿਸ਼ ਕਰਾਉਣਾ ਬੱਚਿਆਂ ਨੇ ਸਾਰਿਆਂ ਨੇ।
ਕੀਤੀਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਪੰਜਾਬ ਸਰਕਾਰ ਅ, ਜਿਹੜਾ ਹੈਗਾ ਜਦੋਂ ਤੋਂ ਬਣੀ ਹੈਗੀ ਹੈ ਤੇ ਇਹ ਖੇਡਾਂ ਦੇ ਵੱਲ ਜਿਹੜਾ ਹੈਗਾ ਰੁਝਾਨ ਕਾਫੀ ਹੱਦ ਤੱਕ ਜਿਹੜਾ ਹੈਗਾ ਤੁਸੀਂ ਵੇਖ ਰਹੇ ਹੋ ਕਿ ਅ, ਸਰਕਾਰ ਦਾ ਅ, ਵਧੀਆ ਹੈਗਾ ਤੇ ਪਿਛ ਆਪਾਂ ਪਿਛਲੇ ਦੋ ਸਾਲ ਤੋਂ ਅ, ਜਿਹੜਾ ਹੈਗਾ ਖੇਡਾਂ ਵਤਨ ਪੰਜਾਬ ਦੀਆਂ ਕਰਾ ਰਹੇ ਹਾਂ।
ਹਾਂਜੀ, ਸਾਰੇ ਪਲੇਅਰਾਂ ਨੂੰ ਬੇਨਤੀ।
ਹਾਂ, ਤੇ ਜਿਵੇਂ ਆਪਾਂ ਵੇਖਦੇ ਹਾਂ ਕਿ ਪੰਜਾਬ ਸਰਕਾਰ ਜਦ ਤੋਂ ਬਣੀ ਹੈਗੀ ਹੈ ਤੇ ਖੇਡਾਂ ਦੇ ਵੱਲ ਜਿਹੜਾ ਹੈਗਾ ਬਹੁਤ ਜ਼ਿਆਦਾ ਸਰਕਾਰ ਦਾ ਧਿਆਨ ਗਿਆ ਹੈਗਾ ਤੇ ਆਪਾਂ ਪਿਛਲੇ ਦੋ ਸਾਲ ਤੋਂ ਖੇਡਾਂ ਵਤਨ ਪੰਜਾਬ ਦੀਆਂ ਜਿਹੜਾ ਹੈਗਾ ਉਹ ਕਰਾ ਰਹੇ ਹਾਂ। ਤੇ ਉਹਦੇ ਵਿੱਚ ਆਪਾਂ ਅ, ਬਠਿੰਡਾ ਦੀ ਤਰਫੋਂ ਜਿਹੜੀ ਹੈਗੀ ਹੈ ਬੇਨਤੀ ਕੀਤੀ ਗਈ ਸੀ ਕਿ ਜੀ ਇੱਥੇ ਸਾਡੇ ਕੋਲ ਲੇਕਸ ਹੈਗੇ ਹੈ ਤੇ ਇੱਥੇ ਸਾਨੂੰ ਰੋਇੰਗ ਦੇ ਕੰਪੀਟੀਸ਼ਨ ਜਾਂ ਵਾਟਰ ਸਪੋਰਟਸ ਜਿਹੜੀ ਹੈਗੀ ਆ ਉਹਦੀ ਫੈਸਿਲਿਟੀ ਕ੍ਰੀਏਟ ਕੀਤੀ ਜਾਵੇ। ਤੇ ਸਰਕਾਰ ਨੇ ਜਿਹੜੇ ਨਰਸਰੀਜ਼ ਬਣਾਉਣ ਦਾ ਜਿਹੜਾ ਹੁਣ ਟੀਚਾ ਲਿਆ ਹੈ, ਉਹਦੇ ਵਿੱਚ ਬਠਿੰਡਾ ਦੇ ਵਾਸਤੇ ਰੋਇੰਗ ਦੀ ਨਰਸਰੀ ਦੀ ਜਿਹੜੀ ਹੈਗੀ ਹੈ ਪ੍ਰਵਾਨਗੀ ਦਿੱਤੀ ਹੈ ਤੇ ਉਹਦੇ ਵਾਸਤੇ ਆਪਾਂ ਹੁਣ ਤਿਆਰੀਆਂ ਕਰ ਰਹੇ ਹਾਂ ਕਿ ਉਹਦੀ ਪਰਮਨੈਂਟ ਇੱਥੇ ਇੱਕ ਇਨਫਰਾਸਟ੍ਰਕਚਰ ਤੇ ਫੈਸਿਲਿਟੀ ਜਿਹੜੀ ਹੈਗੀ ਹੈ ਉਹ ਆਪਾਂ ਕ੍ਰੀਏਟ ਕਰਾਂਗੇ ਇਸ ਸਾਲ ਵਿੱਚ। ਤੇ ਪਰ ਨਾਲ ਹੀ ਆਪਾਂ ਇਹ ਵੀ ਬੇਨਤੀ ਕੀਤੀ ਸੀ ਕਿ ਜੇ ਆਪਾਂ ਪਬਲਿਕ ਦਾ ਇਸ ਵੱਲ ਧਿਆਨ ਦਿਵਾਉਣ ਦੇ ਲਈ ਜਿਹੜਾ ਹੈਗਾ ਪਹਿਲਾ ਸਟੇਟ ਲੈਵਲ ਦਾ ਕੰਪੀਟੀਸ਼ਨ ਜਿਹੜਾ ਹੈਗਾ ਇੱਥੇ ਬਠਿੰਡਾ ਵਿੱਚ ਕਰਾ ਲਈਏ ਤੇ ਸਰਕਾਰ ਨੇ ਅ, ਜ਼ਿਲ੍ਹੇ ਦੀ ਪ੍ਰਵਾਨਗੀ ਜਿਹੜੀ ਅ, ਬੇਨਤੀ ਜਿਹੜੀ ਹੈਗੀ ਉਹਨੂੰ ਪ੍ਰਵਾਨ ਕੀਤਾ ਤੇ ਇਸ ਵਾਰ ਆਪਾਂ ਇਹ ਸੋਲ੍ਹਵਾਂ ਜਿਹੜਾ ਸਟੇਟ ਲੈਵਲ ਦਾ ਕੰਪੀਟੀਸ਼ਨ ਹੈ ਉਹ ਇੱਥੇ ਬਠਿੰਡਾ ਜ਼ਿਲ੍ਹਾ ਵਿੱਚ ਕਰ ਰਹੇ ਹਾਂ। ਤੇ ਬਠਿੰਡਾ ਦੀ ਅ, ਧਰਤੀ ਤੇ ਇਹ ਕਿਸੇ ਵੀ ਤਰੀਕੇ ਦਾ ਪਹਿਲਾ ਇਸ ਤਰੀਕੇ ਦਾ ਇਨਸੀਡੈਂਟ ਹੈ, ਅ, ਪਹਿਲਾ ਇਸ ਤਰੀਕੇ ਦਾ ਇਵੈਂਟ ਹੈ ਜਿੱਥੇ ਆਪਾਂ ਇਸ ਤਰੀਕੇ ਦਾ ਸਟੇਟ ਲੈਵਲ ਦਾ ਵਾਟਰ ਸਪੋਰਟਸ ਦਾ ਕੰਪੀਟੀਸ਼ਨ ਕਰਾ ਰਹੇ ਹਾਂ। ਤੇ ਇਹਦੇ ਨਾਲ ਨਾਲ ਆਪਾਂ ਲਗਭਗ ਪੰਜਾਹ ਦੇ ਕਰੀਬ ਬੱਚੇ ਹੈਗੇ, ਆਪਣੀ ਅ, ਜ਼ਿਲ੍ਹੇ ਦੀ ਇੱਕ ਸਪੈਸ਼ਲ ਸਕੀਮ ਹੈਗੀ ਹੈ ਜਿੱਥੇ ਜਿਹੜੇ ਗਰੀਬ ਪਰਿਵਾਰ ਦੇ ਬੱਚੇ ਜਿਹੜਾ ਕੋਈ ਸਟੇਟ ਜਾਂ ਨੈਸ਼ਨਲ ਲੈਵਲ ਤੇ ਸਾਨੂੰ ਉੱਥੇ ਰਿਪਰੈਜ਼ੈਂਟ ਕਰਦਾ ਹੈ ਜ਼ਿਲ੍ਹੇ ਨੂੰ, ਤਾਂ ਆਪਾਂ ਉਹਨਾਂ ਨੂੰ ਪੰਦਰਾਂ ਸੌ ਤੋਂ ਦੋ ਹਜ਼ਾਰ ਰੁਪਇਆ ਪਰ ਮਹੀਨੇ ਦੇ ਹਿਸਾਬ ਨਾਲ ਉਹਨਾਂ ਨੂੰ ਡਾਈਟ ਮਨੀ ਦੇ ਤੌਰ ਤੇ ਜਿਹੜਾ ਹੈਗਾ ਉਹ ਦਿੰਦੇ ਆ ਜਦ ਤੱਕ ਉਹ ਸਾਨੂੰ ਰਿਪਰੈਜ਼ੈਂਟ ਕਰਦਾ ਹੈ। ਤੇ ਅ- ਅੱਜ ਆਪਾਂ ਇਸ ਸਾਲ ਦੇ ਵਾਸਤੇ ਜਿਹੜੇ ਪੰਜਾਹ ਬੱਚੇ ਜਿਹੜੇ ਹੈਗੇ ਉਹ ਚੂਜ਼ ਕੀਤੇ ਸੀ, ਉਹਨਾਂ ਨੂੰ ਵੀ ਆਪਾਂ ਅੱਜ ਉਹਨਾਂ ਦੀ ਸਰਟੀਫਿਕੇਟਸ ਵੀ ਜਾਰੀ ਕੀਤੇ ਤੇ ਨਾਲ ਹੀ ਉਹਨਾਂ ਦੀ ਜਿਹੜੀ ਡਾਈਟ ਮਨੀ ਜਾਂ ਰਾਸ਼ੀ ਜਿਹੜਾ ਆਪਾਂ ਉਹਨਾਂ ਨੂੰ ਹਰ ਮਹੀਨੇ ਦੇਵਾਂਗੇ, ਉਹਦੀ ਵੀ ਅੱਜ ਜਿਹੜੀ ਹੈਗੀ ਆਪਾਂ ਇੱਥੇ ਸ਼ੁਰੂਆਤ ਕੀਤੀ ਹੈ। ਅ, ਤੇ ਬਠਿੰਡਾ ਜ਼ਿਲ੍ਹੇ ਦੇ ਵਾਸਤੇ ਮੈਂ ਸਮਝਦਾ ਤਾਂ ਖੇਡਾਂ ਦੇ ਅ, ਵਿਸ਼ੇ ਵਿੱਚ ਅ, ਬਹੁਤ ਅ, ਵ- ਅ, ਬੜਾ ਸੁਧਾਰ ਹੋ ਰਿਹਾ ਹੈ ਤੇ ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਕ੍ਰੀਏਟ ਹੋ ਰਿਹਾ ਹੈ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਸਰਕਾਰ ਦਾ ਜਿਹੜਾ ਨਸ਼ਿਆਂ ਦੇ ਵਿਰੁੱਧ ਇਹ ਜੰਗ ਹੈਗੀ ਹੈ, ਇਹਦੇ ਵਿੱਚ ਆਪਣਾ ਯੋਗਦਾਨ ਪਾਓ ਤੇ ਆਪਣੇ ਬੱਚਿਆਂ ਨੂੰ ਕਿਸੇ ਨਾ ਕਿਸੇ ਖੇਡ ਦੇ ਵੱਲ ਜ਼ਰੂਰ ਲੈ ਜਾਓ, ਭਾਵੇਂ ਉਹ ਵਾਲੀਬਾਲ ਹੋਵੇ, ਫੁੱਟਬਾਲ ਹੋਵੇ, ਹਾਕੀ ਹੋਵੇ, ਕ੍ਰਿਕਟ ਹੋਵੇ। ਲਾਨ ਟੈਨਿਸ ਦੇ ਇੱਥੇ ਕਈ ਸਾਰੇ ਗਰਾਊਂਡਸ ਜਿਹੜੇ ਹੈਗੇ ਆ ਹੁਣ ਬਣ ਗਏ ਨੇ, ਹਾਕੀ ਜਿਹੜੀ ਹੈਗੀ ਹੈ ਕਈ ਸਾਰੇ ਐਸਟ੍ਰੋਟਰਫ ਵਾਲੀ ਵੀ ਹਾਕੀ ਆਪਣੇ ਕੋਲ ਦੋ ਤਿੰਨ ਗਰਾਊਂਡਸ ਨੇ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਾਂਗਾ ਕਿ ਜ਼ਰੂਰ ਆਪਣੇ ਬੱਚੇ ਨੂੰ ਮੋਬਾਈਲ ਸਕਰੀਨਸ ਵਗੈਰਾ ਇਸ ਤੋਂ ਹਟਾ ਕੇ ਅ, ਤੁਸੀਂ ਕੋਈ ਇੱਕ ਫਿਜ਼ੀਕਲ ਐਕਟੀਵਿਟੀ ਜ਼ਰੂਰ ਪਾਓ, ਭਾਵੇਂ ਉਹ ਸਵਿਮਿੰਗ ਹੀ ਹੋਵੇ, ਭਾਵੇਂ ਵਾਟਰ ਸਪੋਰਟਸ ਹੋਵੇ। ਅਤੇ ਸਰਕਾਰ ਦੀ ਤਰਫੋਂ ਜਿਸ ਤਰੀਕੇ ਦਾ ਵੀ ਤੁਹਾਨੂੰ ਆਪਣੇ ਪਿੰਡ ਵਿੱਚ ਇਨਫਰਾਸਟ੍ਰਕਚਰ ਚਾਹੀਦਾ, ਉਹਦੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੈਗੀ ਕਿ ਆਪਾਂ ਤੁਹਾਨੂੰ ਉਹ ਪ੍ਰੋਵਾਈਡ ਕਰਾਵਾਂਗੇ।
ਸਰ, ਪਿੰਡਾਂ 'ਚ ਕਿਸ ਤਰ੍ਹਾਂ ਦੇ ਉਪਰਾਲੇ ਕਰ ਰਹੇ ਹੈਗੇ? ਪਿੰਡਾਂ 'ਚ ਜਾਂ ਸਮੱਸਿਆ ਦੀਆਂ ਸਹੂਲਤਾਂ ਨਹੀਂ ਮਿਲਦੀਆਂ ਬੱਚਿਆਂ ਨੂੰ।
ਮੈਂ ਦੇਖੀਏ, ਅ, ਮੇਰੇ ਕੋਲ ਜਿੰਨੇ ਵੀ ਪਿੰਡ ਤੋਂ ਬੱਚੇ ਆਉਂਦੇ ਨੇ, ਜੇ ਉਹ ਕਿਸੇ ਵੀ ਤਰੀਕੇ ਦੀ ਚੀਜ਼ ਦੀ, ਮੈਂ ਹੁਣ ਵੀ ਤੁਹਾਨੂੰ ਕਿਹਾ ਕਿ ਕਿਸੇ ਵੀ ਤਰੀਕੇ ਦੇ ਇਕਵਿਪਮੈਂਟ ਦੀ ਉਹਨਾਂ ਨੂੰ ਲੋੜ ਹੈ ਕਿ ਇਹ ਸਰਕਾਰ ਦੀ ਹੁਣ ਪਲਾਨ ਕਰ ਰਹੀ ਹੈ ਕਿ ਆਪਾਂ ਦੁਬਾਰਾ ਤੋਂ ਕ੍ਰਿਕਟ, ਵਾਲੀਬਾਲ, ਹਾਕੀ, ਫੁੱਟਬਾਲ, ਇਸ ਤਰੀਕੇ ਦੇ ਕਿਟਸ ਜਿਹੜੇ ਹੈਗੇ ਆ ਉਹ ਪਿੰਡ ਵਿੱਚ ਦੇਣਗੇ। ਪਰ ਨਾਲ ਹੀ ਆਪਾਂ ਹੁਣ ਇਹ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਵਾਰ ਆਪਾਂ ਬਠਿੰਡਾ ਯੂਥ ਕਨੈਕਟ ਪ੍ਰੋਗਰਾਮ ਸ਼ੁਰੂ ਕਰਾਂਗੇ, ਜਿਹਦੇ ਵਿੱਚ ਆਪਣੇ ਆਫੀਸਰ ਸਾਹਿਬਾਨ ਹਰ ਇੱਕ ਪਿੰਡ ਦੇ ਜਿਹੜੀ ਯੂਥ ਹੈ ਉਹਨਾਂ ਦੇ ਨਾਲ ਮੀਟਿੰਗਸ ਕਰਕੇ ਉਹਨਾਂ ਦੇ ਜਿਹੜੇ ਇਸ਼ੂਜ਼ ਨੇ, ਉਹਨਾਂ ਨੂੰ ਜਿਸ ਤਰੀਕੇ ਦੀ ਸਹਾਇਤਾ ਚਾਹੀਦੀ, ਭਾਵੇਂ ਉਹ ਲਾਇਬ੍ਰੇਰੀ ਹੋ, ਭਾਵੇਂ ਜਿਮ ਹੋ, ਭਾਵੇਂ ਉਹਨਾਂ ਨੂੰ ਅ, ਜਿਹੜਾ ਹੈਗਾ ਖੇਡ ਦਾ ਕਿਟਸ ਦੀ ਰਿਕੁਆਇਰਮੈਂਟ ਹੋ, ਉਹ ਆਪਾਂ ਉਹਨਾਂ ਨੂੰ ਅ, ਜਿਹੜਾ ਹੈਗਾ ਉਹ ਇਸ ਸਾਲ ਵਿੱਚ ਪ੍ਰੋਵਾਈਡ ਕਰਾਵਾਂਗੇ। ਤੇ ਮਕਸਦ ਆਪਣਾ ਇਹੀ ਹੈ ਕਿ ਕਿਸੇ ਵੀ ਤਰੀਕੇ ਨਾਲ, ਭਾਵੇਂ ਉਹ ਸਾਨੂੰ ਕਿਸੇ ਵੀ ਤਰੀਕੇ ਨਾਲ ਉਹ ਇਨਫਰਾਸਟ੍ਰਕਚਰ ਕ੍ਰੀਏਟ ਕਰਨਾ ਪਵੇ, ਨਵੇਂ ਖੇਡ ਦੇ ਸਟੇਡੀਅਮਸ, ਗਰਾਊਂਡਸ ਵਗੈਰਾ ਬਣਾਉਣੇ ਪੈਣ, ਪਰ ਬੱਚੇ ਜਿਹੜੇ ਹੈਗੇ ਆ ਉਹ ਖੇਡਾਂ ਦੇ ਵੱਲ ਚਲੇ ਜਾਣ ਤੇ ਨਸ਼ੇ ਤੋਂ ਜਿਹੜਾ ਹੈਗਾ ਉਹਨਾਂ ਨੂੰ ਛੁਟਕਾਰਾ ਮਿਲ ਸਕੇ।
ਡੀਸੀ ਸਾਹਿਬ, ਰੋਇੰਗ ਦੀ ਜਿਹੜਾ ਤੁਸੀਂ ਅਹ, ਇੱਥੇ ਅਹ, ਤਿਆਰ ਕਰਨ ਦੀ ਗੱਲ ਕੀਤੀ ਹੈ ਦੀ, ਤੁਸੀਂ ਅਹ, ਇੱਥੇ ਕੀ ਕੀ ਰਿਕੁਆਇਰਮੈਂਟ ਹੋਏਗੀ, ਇਹਦਾ ਕਿੰਨਾ ਕੁ ਬਜਟ ਹੋਏਗਾ, ਕੀ ਕੁਝ ਤੁਸੀਂ ਸਰਕਾਰ ਨੂੰ ਭੇਜਿਆ?
ਦੇਖਿਏ, ਇਹਦੇ ਵਿੱਚ ਅ, ਸਰਕਾਰ ਨੇ ਜਿਹੜਾ ਮੁੱਢਲਾ ਇਨਫਰਾਸਟ੍ਰਕਚਰ ਹੈ ਉਹਦੇ ਵਾਸਤੇ ਸਾਨੂੰ ਪੰਜਾਹ ਲੱਖ ਰੁਪਏ ਦਾ ਕਹਿ ਦਿੱਤਾ ਸੀ ਕਿ ਤੁਸੀਂ ਭੇਜ ਦਿਓ, ਪਰ ਉਹਦੇ ਉਸ ਤੋਂ ਇਲਾਵਾ ਲਗਭਗ ਪੰਜਾਹ ਸੱਠ ਲੱਖ ਰੁਪਏ ਦੀ ਜਿਹੜੀ ਬੋਟਸ ਵਗੈਰਾ ਹੈ ਉਹ ਵੀ ਆਉਣੀਆਂ ਨੇ। ਤੇ ਰਫਲੀ ਅਰਾਊਂਡ ਮੈਨੂੰ ਲੱਗਦਾ ਕਿ ਜੇ ਆਪਾਂ ਇਹਨੂੰ ਇੰਟਰਨੈਸ਼ਨਲ ਪੱਧਰ ਦਾ ਵੀ, ਨੈਸ਼ਨਲ ਪੱਧਰ ਦੀ ਗੇਮਸ ਦੇ ਵਾਸਤੇ ਤਿਆਰ ਕਰਨਾ ਹੈ, ਤਾਂ ਉਹਦੇ ਵਿੱਚ ਸਾਨੂੰ ਲੇਕ ਨੰਬਰ ਦੋ ਤੇ ਤਿੰਨ ਨੂੰ ਵੀ ਜੋੜਨਾ ਪਵੇਗਾ। ਤੇ ਮੈਂ ਸਮਝਦਾ ਇਹ ਲਗਭਗ ਡੇਢ ਤੋਂ ਦੋ ਲੱਖ ਦੋ ਕਰੋੜ ਰੁਪਏ ਦਾ ਜਿਹੜਾ ਹੈਗਾ ਖਰਚਾ ਆਏਗਾ। ਤਾਂ ਉਹਦੇ ਵਾਸਤੇ ਸਾਨੂੰ ਫੰਡਸ ਦੀ ਕੋਈ ਇਸ਼ੂ ਨਹੀਂ ਹੈ, ਆਪਾਂ ਜ਼ਿਲ੍ਹੇ ਪੱਧਰ ਤੇ ਵੀ ਅਰੇਂਜ ਕਰਾ ਸਕਦੇ ਹਾਂ ਤੇ ਸਰਕਾਰ ਦੀ ਤਰਫੋਂ ਵੀ ਜਿਹੜੀ ਹੈਗੀ ਹੈ ਪ੍ਰਵਾਨਗੀ ਮਿਲੀ ਹੋਈ ਹੈ, ਉਹਦਾ ਕੋਈ ਇਸ਼ੂ ਨਹੀਂ ਹੈ, ਫੰਡਸ ਦਾ ਕੋਈ ਇਸ਼ੂ ਨਹੀਂ। ਬਸ ਸਿਰਫ ਇਹ ਹੈ ਕਿ ਇੱਕ ਵਾਰੀ ਇਹਦਾ ਐਸਟੀਮੇਟਸ ਵਗੈਰਾ ਤਿਆਰ ਕਰਕੇ ਆਪਾਂ ਇਹਨਾਂ ਨੂੰ ਵਰਕ ਅਲਾਟ ਕਰ ਦਈਏ। ਪਰ ਗੇਮਸ ਜਿਹੜੀ ਸਟੇਟ ਪੱਧਰ ਦੀ ਹੈ ਉਹ ਅੱਜ ਵੀ ਆਪਾਂ ਉਹਦੇ ਵਾਸਤੇ ਤਿਆਰ ਹੈ ਤੇ ਅ, ਜਿਹੜੀ ਆਪਣੀ ਨਰਸਰੀ ਤਿਆਰ ਕਰਨੀ ਹੈ ਉਹ ਜਲਦੀ ਹੀ ਆਪਾਂ ਤਿਆਰ ਕਰਵਾਵਾਂਗੇ।
ਜਿਹੜੀ ਬੋਟ ਵਗੈਰਾ ਇਹਨਾਂ ਨੂੰ ਪ੍ਰੋਵਾਈਡ ਕਰਾਓਗੇ, ਉਹਦੀ ਕਾਸਟ ਕਿੰਨੀ ਕੁ ਹੁੰਦੀ ਹੈ ਜੀ ਜਿਹੜੀ?
ਦੇਖੀਏ, ਉਹ ਬੋਟਸ ਦੀ ਟਾਈਪਸ ਹੁੰਦੀਆਂ ਨੇ ਤੇ ਮੈਂ ਜਿਵੇਂ ਕਿਹਾ ਕਿ ਇਹ ਜਿਹੜੇ ਐਕਸਪਰਟ ਸਾਡੇ ਆਏ ਨੇ, ਇਹਨਾਂ ਨੇ ਜਿਹੜਾ ਮੈਨੂੰ ਐਸਟੀਮੇਟ ਦਿੱਤਾ ਸੀ ਕਿ ਰਫਲੀ ਅਰਾਊਂਡ ਅੱਠ ਬੋਟਸ ਦੇ ਨਾਲ ਰਫਲੀ ਅਰਾਊਂਡ ਸੱਠ ਸੇ ਸੱਤਰ ਲੱਖ ਰੁਪਏ ਦਾ, ਇਨਕਲੂਡਿੰਗ ਬਾਕੀ ਹੋਰ ਕੁਝ ਉਹਦਾ ਪੈਰਾਫਰੇਲਿਆ ਸੀ, ਉਹਦਾ ਐਸਟੀਮੇਟ ਦਿੱਤਾ ਹੋਇਆ ਹੈ। ਉਹ ਆਪਾਂ ਇੱਕ ਵਾਰ ਥੋੜਾ ਵੈਰੀਫਾਈ ਕਰਾ ਕੇ ਉਸ ਤੋਂ ਬਾਅਦ ਉਹਦੀ ਟੈਂਡਰਸ ਵਗੈਰਾ ਜਿਹੜਾ ਹੈਗਾ ਉਹ ਲਵਾ Thank you.
Thank you, thank you.